ਹਾਂਜੀ, ਬਹੁਤ ਸੋਹਣਾ ਸੂਟ ਆਇਆ ਜੀ, ਦਬਕੇ ਦਾ ਵਰਕ ਆਊਗਾ ਜੀ, Natural CRAPE ਦੇ ਵਿੱਚ ਸੂਟ ਹੈ, ਸਾਰਾ ਟੋਟਲੀ ਹੈਂਡ ਦਾ ਕੰਮ ਹੋਇਆ ਜੀ, FULL HEAVY ਪੀਸ ਆਊਗਾ ਪਿਓਰ Natural CRAPE ਦੇ ਵਿੱਚ। ਬਹੁਤ ਸ਼ਾਨਦਾਰ ਸੂਟ ਹੈ, ਦੇਖੋ ਜੀ ਕਿੰਨਾ ਹੈਵੀ ਵਰਕ ਹੋਇਆ ਸਾਰੇ ਵਿੱਚ, ਪੂਰਾ ਹੈਵੀ ਦਬਕੇ ਦਾ ਵਰਕ ਹੋਇਆ ਜੀ, ਟੋਟਲੀ ਹੈਂਡ ਦਾ ਪੀਸ ਆਊਗਾ ਜੀ। ਲਖਨਊ ਦਾ ਪੀਸ ਆ ਗਿਆ ਸਾਰਾ, ਇਹ ਦੇਖੋ ਲਖਨਊ ਦਾ ਵਰਕ ਆ ਗਿਆ ਸਾਰਾ। ਤੇ ਨਾਲ ਦੇਖੋ ਜੀ ਇਹ ਬਾਟਮ ਤੇ ਵਰਕ ਆ ਗਿਆ ਜੀ, ਇਹਨੂੰ ਆਪਾਂ ਬਾਟਮ ਤੇ ਕਰ ਲਓ ਚਾਹੇ ਬਾਜੂਆਂ ਤੇ ਕਰ ਲਓ, ਇਹ ਆਪਾਂ ਜਿਵੇਂ ਮਰਜ਼ੀ ਇਹਨੂੰ ਕਸਟਮਾਈਜ਼ ਕਰ ਸਕਦੇ ਹਾਂ ਇੱਕ ਚੀਜ਼ ਤੇ। ਬਹੁਤ ਸੋਹਣਾ FULL HEAVY ਪੀਸ ਆਊ, ਬ੍ਰਾਈਡਲ ਲੁੱਕ ਦਾ ਪੀਸ ਹੈ, ਟੋਟਲੀ ਹੈਂਡ ਦਾ ਕੰਮ ਹੈ ਜੀ, ਬਹੁਤ ਸ਼ਾਨਦਾਰ ਹੈ। ਔਰ ਪ੍ਰਾਈਸ ਵੀ ਦੇਵਾਂਗੇ, ਬਹੁਤ ਵੱਡੀ ਆਫਰ ਵਾਲਾ ਪ੍ਰਾਈਸ ਹੈ ਜੀ। ਆਹ ਦੇਖੋ ਟੋਟਲੀ ਪਿਓਰ ਚਨੌਨ ਦਾ ਦੁਪੱਟਾ ਦੇ ਜੀ, ਦੁਪੱਟਾ ਵੀ FULL HEAVY ਦੁਪੱਟਾ ਆਊਗਾ, ਦੇਖੋ ਜੀ ਕਿੰਨਾ ਸ਼ਾਨਦਾਰ ਦੁਪੱਟਾ ਹੈ। ਇਹਦੇ ਵਿੱਚ ਕਲਰ ਰੈਡੀ ਕਰਵਾਏ ਨੇ ਜੀ, ਇੱਕ ਤਾਂ ਰਾਣੀ ਕਲਰ ਆ ਗਿਆ ਇਹਦੇ ਵਿੱਚ ਪਿੰਕ ਇਹ, ਤੇ ਨੈਕਸਟ ਆਊਗਾ ਰਸਟ ਸ਼ੇਡ, ਇਹਦੇ ਵਿੱਚ ਚਾਰ ਕਲਰ ਰੈਡੀ ਕਰਵਾਏ ਨੇ, ਚਾਰੇ ਕਲਰ ਬਹੁਤ ਅਲਟੀਮੇਟ ਨੇ ਜੀ, ਔਰ ਪ੍ਰਾਈਸ ਵੀ ਹੈਰਾਨ ਕਰਨ ਵਾਲਾ ਪ੍ਰਾਈਸ ਆਊਗਾ। ਨੈਕਸਟ ਦੇਖੋ ਫਰੋਜੀ ਕਲਰ ਆ ਗਿਆ ਜੀ, ਕਲਰ ਬਹੁਤ ਸੋਹਣੇ ਆਏ ਨੇ, ਪਾਕਿਸਤਾਨੀ ਫਰੋਜੀ ਕਲਰ ਹੈ, ਬਹੁਤ ਸੋਹਣਾ ਟ੍ਰੈਂਡ ਦੇ ਵਿੱਚ ਇਸ ਟਾਈਮ ਕਲਰ ਇਹ ਵੀ। ਨੈਕਸਟ ਦੇਖੋ ਜੀ ਆਪਣਾ ਸਭ ਤੋਂ ਹਰਮਨ ਪਿਆਰਾ ਕਲਰ ਮਸਟਰਡ ਕਲਰ ਆ ਗਿਆ ਜੀ, ਚਾਰ ਕਲਰ ਨੇ, ਮਸਟਰਡ ਕਲਰ ਆ ਗਿਆ ਦੇਖੋ ਜੀ, ਫਰੋਜੀ ਆ ਗਿਆ, ਰਸਟ ਕਲਰ ਆ ਗਿਆ, ਪਿੰਕ ਕਲਰ ਆ ਗਿਆ ਜੀ, ਚਾਰ ਕਲਰ ਨੇ। ਜਿਹਨੇ ਬੁਕਿੰਗ ਕਰਵਾਉਣੀ ਹੈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰਵਾ ਲਓ ਜੀ। ਪ੍ਰਾਈਸ ਹੈਗਾ ਆਫਰ ਪ੍ਰਾਈਸ ਓਨਲੀ 2700 ਰੁਪਏ ਰੇਂਜ ਦੇ ਵਿੱਚ, ਓਨਲੀ 2700 ਰੁਪਏ ਰੇਂਜ ਦੇ ਵਿੱਚ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰਵਾ ਲਓ। ਮਸਟਰਡ, ਫਰੋਜੀ, ਤਾਂਬਾ ਤੇ ਪਿੰਕ, ਹੌਟ ਪਿੰਕ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈਗਾ, ਟੋਟਲੀ ਪੂਰੀ ਹੈਵੀ ਲੁੱਕ ਦਾ ਪੀਸ ਆਊਗਾ ਔਰ ਬਹੁਤ ਸੋਹਣਾ ਬ੍ਰਾਈਡਲ ਲੁੱਕ ਦਾ ਪੀਸ ਹੈ। ਪ੍ਰਾਈਸ ਓਨਲੀ 2700 ਦੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰਵਾ।